ਹਾਂ, ਤਾਂ ਕੁੰਡੇ ਕੰਡੇ ਲਾ ਕੇ ਬਹਿ ਜਾਓ, ਘੰਟਾ ਅੱਧਾ ਘੰਟਾ ਹੋ ਜਾਓ। ਕੁੰਡੇ ਲਾ ਕੇ। ਹੋਰ ਜੀ, ਠੀਕ ਹੋ?
ਬੜਾ ਹੱਥ ਮੇਲੀ ਬਣਾ ਡਾਲੇ ਤੇ ਭਾਈ। ਬੜਾ ਹੱਥ ਮੇਲੀ, ਮਿੱਟੀ ਤੇ ਲੱਗਣਾ ਨਹੀਂ ਹੈਗਾ, ਆਪਣਾ ਹੱਥ ਲਾ।
ताड़ने वाले कहाँ गए जो उनसे भाग लिए वे?
हाँ।
वो ट्राली कर ली, ट्राली। ਟਰਾਲੀ ਕੱਢ ਲਓ, ਟਰਾਲੀ ਕੱਢ ਲਓ।
ਇਹਦੇ ਉੱਪਰ ਰੱਖ ਹੋਵੇ, ਇਹਦੇ ਉੱਪਰ ਰੱਖ ਕੇ ਭਾਰ ਹੋਵੇ ਤੇ ਨਾਲ ਦੀ ਨਾਲ।
ਭਾਜੀ, ਇਹਨਾਂ ਗੱਲਬਾਤ ਕਰੋ ਮਾੜੀ ਜੀ, ਲਾਉਣ ਦੇ ਕੱਲੇ ਨੂੰ ਕਰਨ ਦੇ ਆਪਣੇ।
ਗੱਲਬਾਤ ਕਰਦੇ ਹਾਂ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਕੀ ਤੁਹਾਡਾ?
ਸਰ ਵਰਿੰਦਰ ਸਿੰਘ, ਨੰਬਰਦਾਰ, ਪਿੰਡ ਪੰਦਰਾਵਲ।
ਅੱਛਾ ਜੀ, ਪੰਦਰਾਵਲ ਪਿੰਡ ਹੈਗਾ ਆ। ਅੱਜ ਕੱਲ੍ਹ ਨਾਲੋਂ ਅੱਜ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਕੱਲ੍ਹ ਨਾਲੋਂ ਅੱਜ ਦੇ ਹਾਲਾਤ ਢਿੱਲੇ ਆ। ਤੁਸੀਂ ਵੀ ਹੁਣ ਇੱਕ ਵਾਰ ਗੇੜਾ ਮਾਰ ਕੇ ਆਏ ਆ ਨਾ? ਹਾਂ, ਦੇਖੇ ਨਾ ਪਾਣੀ ਜਿਹੜਾ, ਪਾਣੀ ਦੀ ਹਜੇ ਜਿਹੜੀ ਹੈਗਾ, ਜਿੱਥੇ ਬਾੜ ਹੈਗੀ ਆ, ਉਹਦੀ ਹੈਗੀ ਆ। ਕੱਲ੍ਹ ਇਹ ਕਹਿੰਦੇ ਸੀ ਵੀ ਆਹ ਟਰਾਲੀਆਂ ਜਿਹੜੀਆਂ ਥੈਲਿਆਂ ਵਾਲੀਆਂ ਤੇ ਦੂਜੀਆਂ ਟਰਾਲੀਆਂ, ਉਹਨਾਂ ਦੇ ਡਿੱਕੇ ਨਾਲ ਕੰਮ ਘੱਟ ਚੱਲਦਾ। ਠੀਕ। ਉਹ ਜਦ ਜਦੋਂ ਸੰਗਤ ਨੂੰ ਪਤਾ ਲੱਗਦਾ, ਸੰਗਤ ਫਿਰ ਉਸ ਗੱਲ ਤੋਂ ਥੋੜ੍ਹੀ ਪਿੱਛੇ ਹੁੰਦੀ।
ਕਹਿਣ ਦਾ ਤੁਹਾਡਾ ਮਤਲਬ ਇਹ ਆ ਕਿ ਜਦੋਂ ਕਾਫੀ ਰਸ਼ ਪੈ ਜਾਂਦਾ, ਫਿਰ ਟਰੈਲੀਆਂ ਨੂੰ ਲੰਘਣ ਲੁੰਘਣ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਹੈਗੀਆਂ।
ਇਹ ਹੈਗਾ, ਕੱਲ੍ਹ ਇੰਨੀ ਕੁ ਤਾਂ ਗੱਲ ਅਸੀਂ ਨੋਟ ਕੀਤੀ। ਚਲੋ ਸੰਗਤਾਂ ਸੇਵਾ ਦੇ ਰੂਪ 'ਚ ਉਹ ਵੱਡੀਆਂ ਟਰਾਲੀਆਂ ਲਿਆਂਦੀਆਂ ਨਾ ਜਿਹੜੇ, ਠੀਕ। ਉਹ ਜਦੋਂ ਪੋਪਲਾਈਨ ਨਾਲ ਲਾਹੁੰਦੇ ਆ, ਉਦੋਂ ਇਹ ਵੀ ਡਰਦੇ ਆ ਵੀ ਕਿਸੇ ਦਾ ਐਡੀ ਮਹਿੰਗੀ ਟਰਾਲੀ ਆ, ਨੁਕਸਾਨ ਨਾ ਹੋ ਜਾਵੇ।
ਨੁਕਸਾਨ ਨਾ ਹੋ ਠੀਕ।
ਇਹ ਗੱਲ ਤਾਂ ਇਹਨਾਂ ਦੀ ਵੀ ਜਾਇਜ਼ ਆ ਵੀ ਕਿਸੇ ਦੀ ਟਰਾਲੀ ਦਾ ਮਾੜਾ ਜਿਹਾ ਨੁਕਸਾਨ ਹੋ ਗਿਆ, ਅਗਲਾ ਕਰਨ ਤਾਂ ਸੇਵਾ ਆਇਆ ਤੇ ਨੁਕਸਾਨ ਕਰਾ ਕੇ ਚਲ ਗਿਆ, ਉਹ ਵੀ ਮਾੜੀ ਗੱਲ ਆ। ਤੇ ਜਿਹੜੀਆਂ ਜੈਕ ਵਾਲੀਆਂ ਟਰਾਲੀਆਂ, ਉਹਨਾਂ ਦਾ ਕਹਾਣੀ ਫਿੱਟ ਆ।
ਅੱਛਾ, ਜਿਹੜੀ ਕੱਲ੍ਹ ਢਾਹ ਬਣਾਈ ਗਈ ਸੀ, ਪਤਾ ਲੱਗਾ ਕਿ 7 ਕੁ ਵਜੇ ਦੇ ਕਰੀਬ ਉਹ ਵੀ ਜਿਹੜਾ ਸੀਗਾ ਕਿ ਪਾਣੀ ਦੇ ਭੇਟ ਚੜ੍ਹ ਗਿਆ।
ਜਿਹੜਾ ਨਾ ਹਾਲ ਦੀ ਘੜੀ ਤਾਂ ਜੇ 100% ਕੰਮ ਹੁੰਦਾ, ਉਹ ਚੋਂ 60 ਕੁ ਪਰਸੈਂਟ ਤਾਂ ਬਾਬੇ ਦੀ ਭੇਟ ਚੜ੍ਹਦਾ ਹੀ ਆ।
ਚੜ੍ਹਦਾ ਹੀ ਆ।
ਬਾਬੇ ਦੀ ਭੇਟ ਚੜ੍ਹਦਾ ਤੇ ਢਾਹ ਵੀ ਜਿਹੜੀ ਹੈਗੀ ਆ, ਉਸ ਹਿਸਾਬ ਨਾਲ ਚੱਲੀ ਜਾਂਦੀ ਹਜੇ, ਢਾਹ ਨਹੀਂ ਰੁਕੀ। ਤੇ ਆਹ ਜਿਹੜੀ ਥੈਲੇ ਲਾਹੁਣ ਦੀ ਸਪੀਡ ਆ, ਇਹ ਘੱਟ ਆ।
ਇਹ ਥੈਲੇ ਲਾਉਣ ਦੀ ਸਪੀਡ ਜਿੰਨੀ ਵਧੂਗੀ, ਉਨਾ ਮਾੜਾ ਜਿਹਾ ਮਾਲਕ ਕਿਰਪਾ ਕਰੂਗਾ।
ਤੁਹਾਡੇ ਕਹਿਣ ਦਾ ਮਤਲਬ ਇਹ ਹੈਗਾ ਕਿ ਇਹ ਨਾ ਸੋਚਿਆ ਜਾਵੇ ਕਿ ਹੁਣ ਮੀਂਹ ਨਹੀਂ ਵਰ ਰਹੇ ਹੈਗੇ ਜਾਂ ਕੀ ਕਹਿਣ ਦਾ ਮਤਲਬ ਪਾਣੀ ਥੋੜ੍ਹਾ ਲੈਵਲ ਦੂਜਾ ਢਿੱਲੀ ਪੈ ਜਾਵੇ। ਤੁਸੀਂ ਇਹ ਸੁਨੇਹਾ ਕੀ ਦੇਣਾ ਚਾਹੁੰਦੇ ਆ?
ਨਹੀਂ, ਨਹੀਂ, ਇਹ ਢਿੱਲੇ ਪੈਣ ਵਾਲੀ ਤਾਂ ਕਹਾਣੀ ਨਹੀਂ ਹੈਗੀ।
ਹਾਂ, ਹਾਂ।
ਹੁਣ ਜਿੱਦਾਂ ਚਲ ਠੇਕੇਦਾਰ ਕਹਿੰਦੇ ਆ ਵੀ ਹਾਂ, ਅਸੀਂ ਆਪ ਸੰਭਾਲ ਲਾਂਗੇ।
ਠੀਕ ਹੈ।
ਪਰ ਕਹਾਣੀ ਇਹ ਗਲਤ ਆ। ਕਿਉਂ ਜੀ? ਇਹ ਗਲਤ ਆ। ਜਦੋਂ ਮਾੜਾ
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇੱਦਾਂ ਨਾ ਵੀ 2 ਫੁੱਟ ਪਾਣੀ ਚੜ੍ਹ ਗਿਆ ਤੇ ਪਾਣੀ ਸਾਰਾ ਬਾਹਰ ਨਿਕਲ ਜਾਣਾ।
ਬਾਹਰ ਨਿਕਲ ਜਾਣਾ।
ਔਰ ਪਾਣੀ ਛੱਡਣ ਦਾ ਕੋਈ ਪਤਾ ਨਹੀਂ ਕਦੋਂ ਛੱਡ ਦੇਣ।
ਪਤਾ ਕਦੋਂ ਛੱਡ
ਤਾਂ ਮੀਂਹ ਆ, ਮੀਂਹ ਜੇ ਮਾੜਾ ਜਿਹਾ ਵੱਧ ਪੈ ਗਿਆ ਮੀਂਹ ਤਾਂ ਪਾਣੀ ਤਾਂ ਫਿਰ ਉਹਨਾਂ ਦੇ ਵੱਸ ਦਾ ਰੋਗ।
ਕਹਿਣ ਦਾ ਮਤਲਬ ਹੈ ਕਿ ਫਸਟ ਏਡ ਦਾ ਕੰਮ ਕਰਨ ਦੀ ਬਜਾਏ ਪਹਿਲੇ ਕੰਮ ਕਰ ਲਿਆ ਜਾਵੇ।
ਹਾਂਜੀ, ਹਾਂਜੀ, ਹਾਂਜੀ। ਫਸਟ ਏਡ ਤਾਂ ਹੁਣ ਫਸਟ ਏਡ ਹੀ ਹੈ।
ਹੁਣ ਤਾਂ ਫਸਟ ਏਡ ਚੱਲ ਰਹੀ ਨਾ।
ਚੱਲ ਰਹੀ, ਫਸਟ ਏਡ ਹੀ ਆ। ਫਸਟ ਏਡ ਨੂੰ ਵੀ ਥੋੜ੍ਹਾ ਜਿਹਾ ਵਧਾਇਆ ਜਾਵੇ।
ਵਧਾਇਆ ਜਾਵੇ। ਕਹਿਣ ਦਾ ਮਤਲਬ ਹੈ ਕਿ ਮੀਂਹ ਦਾ ਹੀ ਇੰਤਜ਼ਾਰ ਨਾ ਕੀਤਾ ਜਾਵੇ ਜਾਂ ਪਿੱਛੋਂ ਪਾਣੀ ਛੱਡ ਦਿਓ, ਉਹਦਾ ਇੰਤਜ਼ਾਰ ਨਾ।
ਕਹਾਣੀ ਇਹ ਆ, ਜਿਹੜੀ ਹੁਣ ਸੇਵਾ 'ਚ ਕਮੀ ਆਈ ਆ ਜਾਂ ਗੱਲ ਆ, ਇਹ 'ਚ ਲੋਕਾਂ 'ਚ ਇੱਕ ਮੈਸੇਜ ਚੱਲ ਗਿਆ ਵੀ ਆਹ ਜਿਹੜੇ ਸੇਵਾ ਤਾਂ ਕਰਦੇ ਆ ਪਿੰਡਾਂ ਦੇ ਲੋਕ, ਐਡੀ ਐਡੀ ਦੂਰੋਂ ਪਬਲਿਕ ਕਰ ਰਹੀ ਆ।
ਹਾਂਜੀ। ਹਾਂ, ਹਾਂ।
ਤੇ ਜਿਹੜਾ ਇਹ ਉਹਦੇ 10 ਰੁਪਏ, ਇਹ ਤਾਂ ਦੱਸੀ ਜਾਂਦੇ ਆ ਵੀ 10 ਰੁਪਏ ਥੈਲਾ ਲੈਂਦੇ ਆ।
ਹਾਂ।
ਵੀ ਠੇਕੇਦਾਰ ਨੇ ਉਹਨੂੰ ਵਿੱਚੋਂ ਸਿੱਟਣ ਕਿ 10 ਰੁਪਏ ਲਈ ਜਾਣੇ। ਜਾਂ ਤਾਂ ਇਹ ਗੱਲ ਹੈਗੀ ਆ ਵੀ ਜੇ ਉਹ ਠੇਕੇਦਾਰ ਦੀ ਜਿਹੜੀ ਲੇਬਰ ਆ, ਉਹਨੂੰ ਜੋ ਦੇਣਾ ਜਾਇਜ਼ ਉਹਨਾਂ ਨੂੰ ਦੇ ਦੇਵੇ।
ਠੀਕ ਹੈ।
ਬਾਕੀ ਜਿਹੜਾ ਹੈਗਾ, ਜਿਹੜਾ ਬੰਦਾ ਸੇਵਾ ਕਰਦਾ, ਉਹਦਾ ਤਾਂ ਸੋਚਿਆ ਜਾਵੇ।
ਉਹ ਅਲੱਗ ਤੌਰ ਤੇ। ਉਹਦਾ ਵੀ ਸੋਚਿਆ ਜਾਵੇ।
ਇਹ ਆ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਰਾਤੀਂ ਇਹੀ ਸਲਾਹ ਕਰਦੀ ਸੀ।
ਕੀ ਸਲਾਹ ਕਰਦੇ ਸੀ?
10 ਕੁ ਪਿੰਡਾਂ 'ਚੋਂ ਫੋਨ ਆਏ ਆ।
ਹਾਂ।
ਉਹ ਇਹੀ ਗੱਲ ਕਰਦੇ ਆ ਵੀ ਇਹਦਾ ਬਣੂਗਾ ਕੀ, ਕੰਮ ਆਪਾਂ ਕਰੀ ਜਾਣਾ।
ਹਾਂ।
ਤੇ ਮਲਾਈ ਕਿਸੇ ਹੋਰ ਨੇ ਖਾ ਜਾਣੀ।
ਠੇਕੇਦਾਰ ਨੇ ਪੈਸੇ।
ਸਾਰਿਆਂ ਦੇ ਮਨਾਂ 'ਚ ਇਹੀ ਵਹਿਮ ਆ।
ਇਹ ਵਹਿਮ ਆ।
ਹਾਂਜੀ, ਹਾਂਜੀ।
ਮਤਲਬ ਤੁਹਾਡੀ ਮੀਟਿੰਗ ਵਗੈਰਾ ਹੋਈ ਆ ਇਹਦੇ ਬਾਰੇ 'ਚ? ਕੋਈ ਗੱਲਬਾਤ ਹੋਈ ਆ?
ਹੁਣ ਮੀਟਿੰਗ ਰਾਤੀਂ ਤਾਂ ਹੁਣ ਇੱਥੇ ਅਸੀਂ ਚਾਰ ਪੰਜ ਸਰਪੰਚ ਸੀਗੇ ਤੇ ਕਿ ਵੀ ਹਰੇਕ ਕਹਿੰਦਾ ਯਾਰ ਕੀਤਾ ਕੀ ਜਾਵੇ, ਸੇਵਾ ਆਪਾਂ ਕਰਦੇ ਆਂ, ਮਲਾਈ ਕੋਈ ਹੋਰ ਖਾਈ ਜਾਵੇ।
ਠੀਕ ਹੈ।
ਆਹ ਗੱਲ ਹੈ। ਬੋਲ ਤੇ ਜੋ ਤੂੰ।
ਇਹ ਤਾਂ 2.5 ਮਹੀਨਿਆਂ ਤੋਂ ਅਸੀਂ ਇਹ ਗੱਲ ਕਰਦੇ।
ਨਾਂ ਕੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਪੰਦਰਾਵਲ ਤੋਂ।
ਅੱਛਾ, ਕੀ ਕਹਿਣਾ ਚਾਹੁੰਦੇ ਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਆ?
ਜਿਹੜੀ ਲੰਬੜਦਾਰ ਜੀ ਗੱਲ ਕਹਿੰਦੇ ਆ, ਇਹ ਵੀ ਪੰਦਰਾਵਲ ਤੋਂ ਮੇਰੇ ਛੋਟੇ ਬ੍ਰਦਰ ਆ।
ਹਾਂ, ਗੱਲ ਕੀ ਕਰ ਰਹੇ ਆ, ਉਹ ਦੱਸੋ।
ਔਰ ਇਹ ਗੱਲ ਤਾਂ ਅਸੀਂ 2.5 ਮਹੀਨਿਆਂ ਤੋਂ ਕਰ ਰਹੇ ਹਾਂ, ਪਹਿਲਾਂ ਸਾਡੇ ਉੱਥੋਂ ਹੀ ਸ਼ੁਰੂ
ਨਹੀਂ, ਗੱਲ ਕੀ ਕਰ ਰਹੇ ਆ, ਉਹ ਦੱਸੋ ਨਾ।
ਗੱਲ ਇਹ ਕਰ ਰਹੇ ਆ, ਜਿਹੜੀ ਨਰੇਗਾ ਵਾਲੇ ਭਰਦੇ ਆ,
ਹਾਂ।
ਜਿਹੜੀ ਆਮ ਲੇਬਰ ਦਿੰਦੇ ਆ ਭਰਾਈ ਦੀ, ਉਹ 4 ਰੁਪਏ ਆ। ਔਰ 8 ਰੁਪਈਏ ਜਿਹੜੀ ਆ ਇਹ ਕਰੇਟ ਭਰਨੇ, ਸਾਰਾ ਕੁਛ ਜਿਹੜੀ ਲੇਬਰ ਲੈਂਦੀ ਆ। ਜਿਹੜੀ ਸੰਗਤ ਸੇਵਾ ਕਰਦੀ ਆ, ਉਹ ਪਿੰਡ ਦੀ ਟਰਾਲੀ ਨੋਟ, ਮੈਂ ਉੱਥੇ ਪਿੰਡ ਦੀਆਂ ਆਪਣੇ ਟਰਾਲੀਆਂ ਨੋਟ, ਸਰਪੰਚ ਦਾ ਨੰਬਰ ਨੋਟ, ਵੀ ਆਹ ਸੇਵਾ ਇੱਥੋਂ ਆਈ, ਉਹ ਸਰਪੰਚ ਨੂੰ ਦੇਵੇ, ਆਪਣੇ ਪਿੰਡ ਦੀ ਡਿਵੈਲਪਮੈਂਟ ਤੇ ਲਾਵੇ, ਆਪਣੇ ਪਿੰਡ ਤੇ ਲਾਵੇ, ਗੁਰਦੁਆਰੇ ਲਾਵੇ, ਕਿਤੇ ਵੀ ਲਾਵੇ। ਔਰ ਜਿਹੜਾ ਲੰਗਰ ਚੱਲਦਾ, ਹੋਰ ਸੇਵਾ ਚੱਲਦੀ ਆ, ਤੇਲ ਪਵਾਵੇ ਕਿਸੇ ਦੇ, ਉਹ ਸੇਵਾ, ਉਹ 4 ਰੁਪਏ।
ਤੁਹਾਡਾ ਕਹਿਣ ਦਾ ਮਤਲਬ ਵੀ ਪਿੰਡ ਦੀ ਜਿਹੜੀ ਪੰਚਾਇਤ ਹੈ, ਸਰਪੰਚਾਂ ਪੰਚਾਂ ਨਾਲ ਰਾਬਤਾ ਰੱਖੇ।
ਜਿਹੜੇ ਪਿੰਡ ਤੋਂ ਟਰਾਲੀਆਂ ਭਰ ਕੇ ਆਉਂਦੀਆਂ, ਉਹਦੇ ਜਿਹੜੇ ਬਣਦੇ ਭਰਾਈ ਦੇ ਪੈਸੇ ਆ, ਹਾਂ, ਉਹ ਉਸ ਪਿੰਡ ਨੂੰ ਦਿੱਤੇ ਜਾਣ, ਉਹ ਆਪਣੇ ਗੁਰਦੁਆਰੇ ਲਾਵੇ, ਖਰਚਣ।
ਕਹਿਣ ਦਾ ਮਤਲਬ ਹੈ ਜਿਹੜਾ ਪਿੰਡ ਵੀ ਜਿਹੜਾ ਹੈਗਾ ਆ ਕਿ ਇਹ ਟਰਾਲੀਆਂ ਭਰ ਰਿਹਾ, ਮਿੱਟੀ ਲਿਆ ਰਿਹਾ, ਕੁਛ ਵੀ ਲਿਆ ਰਿਹਾ, ਉਸ ਪਿੰਡ ਨੂੰ ਫਿਲਹਾਲ ਤਾਂ ਦੇਖੋ ਔਖੀ ਘੜੀ ਆ ਕਿ ਉਹਨਾਂ ਨੂੰ
ਇਹ ਨਹੀਂ ਹੋਣਾ ਚਾਹੀਦਾ ਵੀ ਨਰੇਗਾ ਵਾਲੇ ਭਰ ਕੇ ਲਿਆਂਦੇ, ਮੇਰੇ ਵੀਰ ਕਿਤੋਂ ਮਾਲਪੁਰ ਤੋਂ, ਇੱਧਰੋਂ ਕਿੱਥੋਂ ਕਿੱਥੋਂ ਆ ਗਏ ਤੇ ਉਹ ਸਾਰੀ ਜਿਹੜੀ ਮਿੱਟੀ ਦੀ ਸੇਵਾ ਜਿਹੜੀ ਆ ਉਹ ਠੇਕੇਦਾਰ ਹੀ ਖਾ ਜਾਣ, ਗੌਰਮੈਂਟ ਹੀ ਖਾ ਜਾਵੇ, ਇਹ ਨਹੀਂ ਸਾਨੂੰ ਚੰਗਾ ਨਹੀਂ ਲੱਗਣਾ।
ਠੀਕ ਆ ਜੀ, ਆ ਤੁਸੀਂ ਜਿਹੜੀ ਹੈਗੀ ਆ ਇਹਨਾਂ ਦੀਆਂ ਕੁਛ ਸ਼ਿਕਾਇਤਾਂ ਵੀ ਨੇ ਤੇ ਉਹ ਵੀ ਤੁਸੀਂ ਜਿਹੜਾ ਆ ਕਿ ਇਹਨਾਂ ਦੀ ਗੱਲਬਾਤ ਸਾਰੀ ਸੁਣੀ ਹੈਗੀ ਆ। ਕੋਸ਼ਿਸ਼ ਕਰਾਂਗੇ ਅੱਗੇ ਜਾ ਕੇ ਕਿ ਹੋਰ ਕੀ ਇੱਥੇ ਚੱਲ ਰਿਹਾ ਹੈ ਔਰ ਇਹ ਵੀ ਕੋਸ਼ਿਸ਼ ਕਰਾਂਗੇ ਕਿ ਸੰਬੰਧਿਤ ਮਹਿਕਮੇ ਦੇ ਕਿਸੇ ਨਾ ਕਿਸੇ ਅਫਸਰ ਦੇ ਨਾਲ ਵੀ ਅਸੀਂ ਜਿਹੜੀ ਆ ਇਹਨਾਂ ਦੀ ਗੱਲਬਾਤ ਜਿਹੜੀ ਆ ਉਹ ਕਰੀਏ। ਇਲਾਕੇ ਦੇ ਜਿੰਨੇ ਵੀ ਮਤਲਬ ਨੇ ਪ੍ਰਮੁੱਖ ਹਸਤੀਆਂ ਇਸ ਮੌਕੇ ਤੇ ਪਹੁੰਚ ਰਹੇ ਨੇ। ਅਸੀਂ ਜਾਣਦੇ ਹਾਂ ਇੱਥੇ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਤੀਰਥ ਸਿੰਘ ਜੀ, ਬੁਰਜ ਟਹਿਲ ਦਾਸ।
ਹਾਂਜੀ, ਕੱਲ੍ਹ ਤੇ ਅੱਜ ਦੇ ਹਾਲਾਤਾਂ ਬਾਰੇ ਦੱਸੋ, ਇੱਥੇ ਦੇ ਕਿਸ ਤਰ੍ਹਾਂ ਨੇ? ਸਵੇਰ ਦਾ ਤਕਰੀਬਨ 10 ਵੱਜ ਕੇ 40 ਮਿੰਟ ਹੋ ਚੱਲੇ ਨੇ, ਕੀ ਕਹਿਣਾ ਚਾਹੁੰਦੇ ਹੋ?
ਕੱਲ੍ਹ ਦੀ ਕੁਛ ਅੱਜ ਤਾਂ ਕੁਛ ਹਟੀ ਆ, ਪਰ ਥੋੜ੍ਹੀ ਹੋਈ ਆ। ਕੰਮ ਖਤਰੇ 'ਚ ਹੀ ਆ ਹਜੇ, ਕੋਈ ਗੱਲ ਨਹੀਂ ਇੱਦਾਂ ਦੀ ਵੀ ਜਿਹੜੇ ਲੇਬਰ ਘੱਟ ਆ ਥੋੜ੍ਹੀ, ਲੇਬਰ ਦੀ ਘਾਟ ਆ।
ਪਰ ਲੇਬਰ ਬੜੀ ਘੱਟ ਨਜ਼ਰ ਆ ਰਹੀ ਅੱਜ।
ਠੇਕੇਦਾਰ ਉੱਦਾਂ ਦੋ ਆ ਕਹਿੰਦੇ। ਹਾਂ। ਬੰਦਾ 50-100 ਕੁ ਆ ਕੰਮ ਕਰਦਾ ਜਿਹੜਾ।
ਆਮ ਲੋਕਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਆਮ ਲੋਕ ਅੱਜ ਆਊਗੇ ਸਾਡੀ ਸਹਾਇਤਾ ਲਈ। ਹਾਂ। ਇੰਨਾ ਕੁ ਨਾਲ ਤਾਂ ਅਸੀਂ ਬਚ ਨਹੀਂ ਸਕਦੇ, ਕਿਉਂ ਪਾਣੀ 3-4 ਫੁੱਟ 'ਚ ਪਾਣੀ ਹੋਰ ਆ ਗਿਆ। ਹਾਂ। ਤਾਂ 2 ਫੁੱਟ ਨੀਵਾਂ ਚੱਲਦਾ, 3 ਫੁੱਟ ਫਿਰ ਪਾਣੀ ਬਾਹਰ ਨਿਕਲ।
ਕਹਿਣ ਦਾ ਮਤਲਬ ਇਹ ਨਾ ਦੇਖੋ ਕਿ ਮੀਂਹ ਆ ਜਾਵੇ ਜਾਂ ਉਹ ਆ ਜਾਵੇ ਤੇ
ਪਹਾੜ 'ਚ ਕਿਤੇ ਵੀ ਆ ਜਾਵੇ ਤਾਂ ਫਿਰ ਆਪਾਂ ਖਤਰੇ 'ਚ ਬਹੁਤ ਆ।
ਖਤਰੇ ਵਿੱਚ ਹੈ।
ਫਿਲੌਰ ਤੱਕ ਸਾਰੇ ਪਿੰਡਾਂ 'ਚ ਪਾਣੀ ਭਰੂਗਾ ਫਿਰ।
ਹਾਂਜੀ ਭਾਟਾ ਸਾਹਿਬ, ਤੁਸੀਂ ਕੀ ਕਹੋਗੇ ਇਸ ਵੇਲੇ?
ਰਿੰਗ ਨਹੀਂ ਮਾਰਦੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਵੈਸੇ ਅੱਜ ਪਹਿਲੇ ਦਿਨ ਹੀ ਆਇਆ ਇੱਥੇ। ਤੇ ਆਪਣਾ ਬੇਟਾ ਪ੍ਰਭਜੋਤ ਸਿੰਘ।
ਖਬਰਾਂ ਤਾਂ ਪਹੁੰਚਦੀਆਂ ਤੁਹਾਡੇ ਕੋਲ।
ਕਈ ਦਿਨਾਂ ਤੋਂ, ਮਤਲਬ ਉਹ ਸਾਰੇ ਜਿੰਨੇ ਵੀ ਬੰਨ੍ਹ ਹੈਗੇ ਆ, ਉਹਨਾਂ ਦੇ ਵਿੱਚ ਸੀਬੂ ਤਲਵੰਡੀ ਪਹਿਲਾਂ, ਪਰੇ ਉੱਧਰ ਢੈਂਗੜਪੁਰ, ਉੱਧਰ ਸਾਰੇ ਪਾਸੇ ਲੱਗੇ ਹੋਏ, ਇੱਧਰ ਵੀ। ਤੇ
ਆਮ ਲੋਕਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਆਮ ਲੋਕਾਂ ਨੂੰ ਇਹੀ ਕਹਿੰਦੇ ਕਿ ਵੱਧ ਤੋਂ ਵੱਧ ਸਾਥ ਦਿਓ, ਜਿੱਦਾਂ ਪਿੱਛੇ ਤੁਸੀਂ ਸਾਥ ਦੇ ਕੇ ਸਾਰਾ ਮੁੰਡਿਆਂ ਨੇ, ਨੌਜਵਾਨਾਂ ਨੇ ਟਰਾਲੀਆਂ ਮਿੱਟੀ ਲਿਆ ਕੇ ਬਹੁਤ ਮਿਹਨਤ ਕੀਤੀ ਹੈ ਜ਼ਿਆਦਾ। ਤੇ ਇਹੀ ਸੰਦੇਸ਼ ਦੇਣਾ ਚਾਹੁੰਦੇ ਕਿ ਸਾਰੇ
ਕਹਿਣ ਦਾ ਮਤਲਬ ਹਟਣਾ ਨਹੀਂ ਚਾਹੀਦਾ ਕਿ ਕਿਉਂ ਢਾਹ ਲੱਗੀ ਜਾ ਰਹੀ ਆ। ਮੈਂ ਕਹਿੰਦਾ ਆਪਣੇ
ਬਿਲਕੁਲ ਕੋਲ ਜਿਹੜਾ ਪਾਣੀ ਆ, ਬਿਲਕੁਲ ਖੇਤਾਂ ਦੇ ਬਿਲਕੁਲ ਨਾਲ ਲੱਗ ਚੁੱਕਾ।
ਹਾਂ, ਜਿਸ ਤਰ੍ਹਾਂ ਬਣਾਈ ਜਾਂਦੇ ਥੱਲਿਓਂ ਢਾਹ ਲੱਗੀ ਜਾ ਰਹੀ ਹੈ।
ਹਾਂ, ਜੇ ਇਸ ਨੂੰ ਨਾ ਰੋਕਿਆ ਗਿਆ ਤਾਂ ਹੋ ਸਕਦਾ ਨੁਕਸਾਨ ਵੱਧ ਵੀ ਹੋ ਸਕਦਾ। ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਇਹੀ ਆ, ਮਹਾਂਪੁਰਸ਼ ਅਨੰਦਪੁਰ ਸਾਹਿਬ ਤੋਂ ਵੀ ਆ ਰਹੇ ਆ, ਉਹ ਵੀ ਜਿਹੜੇ ਹੈਗੀ ਆ ਸਾਰੀ ਸੇਵਾ ਸੰਭਾਲਣਗੇ ਇੱਥੇ। ਉਹ ਵੀ ਸੇਵਾ ਤਾਂ ਹੀ ਸੰਭਾਲਣਗੇ ਜੇ ਇਲਾਕੇ ਦੇ ਲੋਕ, ਪਿੰਡ ਦੇ ਲੋਕ, ਜਿੰਨੇ ਇੱਧਰ ਇਲਾਕਾ ਨਿਵਾਸੀ ਆ, ਦੂਰੋਂ ਦੂਰੋਂ ਉੱਥੋਂ ਜਿਹੜੇ ਨੌਜਵਾਨ ਚੱਲ ਕੇ ਟਰੈਕਟਰ ਟਰਾਲੀਆਂ ਨਾਲ ਲੈ ਕੇ ਮਿੱਟੀ ਤੇ ਜਿਹੜਾ ਆਪਣੇ ਥੈਲਿਆਂ 'ਚ ਭਰ ਕੇ ਲਿਆ ਰਹੇ, ਜਿਹੜਾ ਕਿ ਬਹੁਤ ਕਠਿਨ ਕੰਮ ਆ। ਦੇਖੋ, ਟਰਾਲੀਆਂ ਤੇ ਮਿੱਟੀ ਉੱਦਾਂ ਭਰਨੀ ਜਿਹੜੀ JCB ਨਾਲ ਗੱਲ ਹੋਰ ਆ, ਜਿਹੜੀ ਇੱਦਾਂ ਥੈਲਿਆਂ 'ਚ ਭਰ ਕੇ ਲਿਆਣੀ ਆ, ਇਹ ਬੜੀ ਮਿਹਨਤ ਦਾ ਕੰਮ ਆ। ਕਿਉਂਕਿ ਜਿਹੜਾ ਦਰਿਆ ਵੀ ਬਹੁਤ ਜ਼ੋਰ ਦੇ ਨਾਲ ਵਗ ਰਿਹਾ, ਬਹੁਤ ਪੂਰੀ
ਕਾਫੀ ਰਫ਼ਤਾਰ ਹੈਗੀ ਆ।
ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਆ। ਤੇ ਇੱਕ ਤਾਂ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ, ਅੱਗੇ ਮਹਾਂਪੁਰਖ ਵਾਲਾ ਚੌਰ ਵਾਲੇ ਵੀ ਸੰਤ ਬਾਬਾ ਨਛੱਤਰ ਸਿੰਘ, ਉਹ ਵੀ ਆ ਕੇ ਉਹਨਾਂ ਨੇ ਵੀ ਅਰਦਾਸ ਬੇਨਤੀ ਕੀਤੀ ਸੀ ਪਰਸੋਂ। ਤੇ ਅਸੀਂ ਵੀ ਅਰਦਾਸਾਂ ਬੇਨਤੀਆਂ ਕਰਦੇ ਹਾਂ, ਸਾਰਿਆਂ ਨੂੰ ਅਰਦਾਸਾਂ ਬੇਨਤੀਆਂ ਵੀ ਪ੍ਰਮਾਤਮਾ ਦੇ ਚਰਨਾਂ ਕਰਦੇ ਨੇ ਕਿ ਉਹ ਖਵਾਜਾ ਦੇਵਤਾ ਹੈ ਜੀ, ਖਵਾਜਾ ਪੀਰ ਆ, ਇਹ ਮਤਲਬ ਜੋ ਹੈ ਤੇ ਇਹੀ ਆ ਕਿ ਆਪਣੇ ਜਿੱਥੇ ਪਹਿਲਾਂ ਚੱਲਦਾ ਉੱਥੇ ਚੱਲੇ। ਤੇ ਹੁਣ ਤਾਂ ਦਰਿਆ ਦੇਖੋ ਕਾਫੀ, ਸਰਦਾਰ ਤੀਰਥ ਸਿੰਘ ਨੂੰ ਦੱਸ ਰਿਹਾ ਤੇ ਕਿ 7-8 ਕਿੱਲੇ ਦਰਿਆ ਆ।
12 ਕਿੱਲੇ।
ਜਦੋਂ ਵੀ ਕੋਈ ਆਪਣੇ ਬਿਆਨ ਦਿੰਦਾ ਹੈਗਾ ਆ ਇਸ ਚੈਨਲ ਦੇ ਉੱਪਰ, ਉਹ ਉਹਨਾਂ ਦੇ ਨਿੱਜੀ ਬਿਆਨ ਹੁੰਦੇ ਨੇ, ਕਿਉਂਕਿ ਪਾਇਆ ਗਿਆ ਆ ਕਿ ਕੁਝ ਇਲਜ਼ਾਮ ਤਰਾਸ਼ੀਆਂ ਵੀ ਜੋ ਹੈਗੀਆਂ, ਜਦੋਂ ਅਸੀਂ ਇਹ ਕਵਰੇਜ ਕਰ ਰਹੇ ਸੀ, ਕਿਹਾ ਗਿਆ ਹੈ। ਪਰ Nawanshahr Doaba ਯੂਟਿਊਬ ਚੈਨਲ ਕਿਸੇ ਵੀ ਗੱਲ ਦੀ ਜਿਹੜੀ ਆ ਉਹ ਪੁਸ਼ਟੀ ਨਹੀਂ ਕਰਦਾ ਆ, ਕਿਉਂਕਿ ਹਰ ਇੱਕ ਦਾ ਆਪਣਾ ਆਪਣਾ ਜਿਹੜਾ ਆ ਗੱਲਬਾਤ ਹੁੰਦੀ ਆ। ਪਰ ਫਿਰ ਵੀ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਜੋ ਵੀ ਕੋਈ ਗੱਲਬਾਤ ਕਰਦਾ ਆ, ਉਸ ਨੂੰ ਅਸੀਂ ਲਗਾ ਦਿੰਦੇ ਆ, ਤਾਂ ਜੋ ਜਿਹੜੀ ਆ ਉਹ ਸੰਬੰਧਿਤ ਮਹਿਕਮੇ ਤੱਕ ਪਹੁੰਚ ਸਕੇ। Nawanshahr Doaba ਯੂਟਿਊਬ ਚੈਨਲ ਤੋਂ ਚੀਫ ਐਡੀਟਰ ਕੈਤ ਕਰਚਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਲਖਵੀਰ ਸਿੰਘ।
ਹਾਂਜੀ, ਲਖਵੀਰ ਸਿੰਘ ਜੀ, ਕਿਹੜਾ ਪਿੰਡ ਹੈ?
ਕੁਰਦਾ।
ਕੁਰਦਾ, ਠੀਕ ਹੈ। ਕੀ ਕਹਿਣਾ ਚਾਹੋਗੇ, ਇੱਥੇ ਪਤਾ ਲੱਗਾ ਕਿ ਜੋ ਜਾਣਕਾਰੀ ਮਿਲੀ ਆ ਸੂਤਰਾਂ ਤੋਂ ਕਿ ਇਹਨੂੰ ਠੇਕੇ ਤੇ ਦੇ ਦਿੱਤਾ ਕੰਮ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਇਹਦੇ ਬਾਰੇ ਤਾਂ ਹੁਣ ਕੋਈ ਅਜੇ ਕਲੀਅਰ ਤਾਂ ਹੋਇਆ ਨਹੀਂਗਾ, ਸੁਣਿਆ ਹੀ ਆ ਕਿ ਠੇਕੇ ਤੇ ਦਿੱਤਾ ਗਿਆ, ਦੋ ਠੇਕੇਦਾਰਾਂ ਨੂੰ ਕੰਮ ਦੇ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ।
ਤੇ ਮੰਨ ਲਓ ਜੇ ਇਹ ਠੇਕੇ ਤੇ ਕੰਮ ਮੰਨ ਲਓ ਦੇ ਦਿੱਤਾ ਗਿਆ ਆ, ਤੇ ਉਹਦੇ ਨਾਲ ਕੋਈ ਫਾਇਦਾ ਆ ਜਾਂ ਕੋਈ ਨੁਕਸਾਨ ਆ ਜਾਂ ਕੋਈ ਕੀ ਚੱਕਰ ਆ?
ਨਹੀਂ, ਪ੍ਰਸ਼ਾਸਨ ਦੀ ਤਾਂ ਜ਼ਿੰਮੇਵਾਰੀ ਬਣਦੀ ਆ, ਉਹ ਅਕਸਰ ਉਹਨੂੰ ਬੰਨ੍ਹ ਨੂੰ ਉਹਨੇ ਰੋਕਣਾ ਆ, ਨੁਕਸਾਨ ਜਿਹੜਾ ਹੋ ਰਿਹਾ ਆ। ਹਾਂ। ਮੇਨ ਪ੍ਰੋਪਰ ਡਿਊਟੀ ਤਾਂ ਉਹਨਾਂ ਦੀ ਬਣਦੀ ਆ ਨਾ।
ਹਾਂ, ਹਾਂ।
ਉਹ ਆਪਣੇ ਤੌਰ ਤੇ ਉਹਨਾਂ ਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਨਾ।
ਤੇ ਪਬਲਿਕ ਅੱਜ ਬੜੀ ਘੱਟ ਦਿਖ ਰਹੀ ਆ।
ਪਬਲਿਕ ਆ, ਪਬਲਿਕ ਵੀ ਪ੍ਰਸ਼ਾਸਨ ਵੱਲ ਨੂੰ ਦੇਖਦੀ, ਪ੍ਰਸ਼ਾਸਨ ਕਰ ਕੀ ਰਿਹਾ ਆ। ਤੇ ਹੁਣ ਪ੍ਰਸ਼ਾਸਨ ਨੇ ਤਾਂ ਕੁਛ ਨਾ ਕੁਛ ਕਰਨਾ ਹੀ ਆ, ਉਹਨੂੰ ਕੰਪਲੀਟ ਕਰਨ ਲਈ, ਰੋਕਣ ਲਈ ਨੁਕਸਾਨ ਜਿਹੜਾ ਹੋ ਰਿਹਾ ਦਰਿਆ ਦਾ, ਪਾਣੀ ਦਾ।
ਤੇ ਜਿਹੜੀ ਲੇਬਰ ਹੈਗੀ ਆ, ਉਹਦੇ ਅੱਜ ਬਹੁਤ ਘੱਟ ਹੋਣ ਦਾ। ਹਾਂਜੀ ਭਾਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਬਹਾਦਰ ਹੋਇਆ ਜੀ।
ਕਿਹੜਾ ਪਿੰਡ?
ਬੁਰਜ ਟਹਿਲ ਦਾਸ।
ਇਹ ਅੱਜ ਲੇਬਰ ਬਹੁਤ ਘੱਟ ਆ, ਕੀ ਕਾਰਨ ਹੋ ਸਕਦਾ?
ਲੇਬਰ ਜੀ, ਇਹ ਠੇਕੇਦਾਰਾਂ ਦਾ ਕੰਮ ਆ। ਹਾਂ। ਵਿੱਚ ਕਹਿੰਦੇ ਆ ਜੀ 500 ਬੰਦਾ ਆ, ਤਾਂ ਹੈਗੇ ਆ ਤੁਹਾਡੇ ਸਾਹਮਣੇ ਆ ਜਿਹੜੇ ਹੈਗੇ ਆ।
ਹਾਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ? ਹਾਂਜੀ।
ਆਹ ਲੁੱਟ ਹੋਏ ਆ।
ਕੀ ਲੁੱਟ ਕਿੱਦਾਂ ਹੋ ਜਾਓਗੇ?
ਫਸਲ ਸਾਰੀ ਖਰਾਬ।
ਗੱਲ ਕਰੋ ਨਾ, ਕੀ ਕੀ ਕਹਿਣਾ ਚਾਹੁੰਦੇ ਆ?
ਫਸਲ ਸਾਰੀ ਖਰਾਬ ਹੋ ਰਹੀ ਹੈ।
ਹੈਂ?
ਫਸਲ ਸਾਰੀ ਖਰਾਬ ਹੋ ਰਹੀ ਹੈ।
ਹਾਂ।
ਢਾਹ ਦੇਖੋ ਕਿੱਦਾਂ ਲੱਗੀ।
ਹਾਂਜੀ ਭਾਜੀ, ਅੱਜ ਲੇਬਰ ਬਹੁਤ ਘੱਟ ਆ, ਕੀ ਕਹਿਣਾ ਚਾਹੁੰਦੇ ਆ?
ਜੀ, ਇਹ ਲੇਬਰ ਘੱਟ ਹੋਣ ਦਾ, ਜਦੋਂ ਅਸੀਂ ਇੱਥੇ ਪਹੁੰਚੇ ਆ, ਸੰਗਤਾਂ ਦੇ ਵਿੱਚ ਪ੍ਰਸ਼ਾਦੇ ਤਿਆਰ ਕਰਕੇ ਲਿਆਏ ਤੇ ਅਸੀਂ ਅਸੀਂ ਮਹਿਮੂਦਪੁਰ ਪਿੰਡ ਤੋਂ ਆਏ ਜੀ।
ਕਿਹੜੀ ਜਗ੍ਹਾ ਤੋਂ ਔਰ ਨਾਮ ਦੱਸੋ? ਹਾਂ, ਨਾਮ ਕੀ ਹੈ ਤੁਹਾਡਾ?
ਤੇ ਪ੍ਰੀਤਮ ਸਿੰਘ ਜੀ।
ਹਾਂਜੀ, ਹੁਣ ਦੱਸੋ ਕਲੀਅਰ ਕੀ ਗੱਲ ਆ?
ਇਹ ਅਸੀਂ ਇੱਥੇ ਆਏ ਆ ਜੀ ਸੰਗਤ ਵਾਸਤੇ ਲੰਗਰ ਲੈਣ, ਤੇ ਅਸੀਂ ਬਹੁਤ ਹੈਰਾਨ ਹੋ ਰਹੇ ਸੀ ਕਿ ਅੱਜ ਸੰਗਤ ਇੱਥੇ ਦਿਖ ਨਹੀਂ ਰਹੀ ਹੈਗੀ। ਹਾਂ। ਤੇ ਇੱਥੇ ਆ ਕੇ ਅਸੀਂ ਹੋਰ ਵੀ ਦੋ ਚਾਰ ਵੀਰਾਂ ਦੇ ਨਾਲ ਗੱਲ ਕਰੀ ਆ ਬਈ ਸੰਗਤ ਅੱਜ ਘੱਟ ਆ ਬਈ, ਮਤਲਬ ਕੀ ਚੱਕਰ ਆ ਜੀ? ਉਹਨਾਂ ਨੇ ਦੱਸਿਆ ਬਈ ਇਹ ਜਿਹੜਾ ਆਪਣਾ ਇੱਥੇ ਠੇਕੇ ਤੇ ਹੁਣ ਕੰਮ ਜਿਹੜਾ ਹਾਂਜੀ, ਸੰਗਤ ਜਿਹੜੇ ਮਤਲਬ ਪਿੰਡਾਂ ਤੋਂ ਟਰਾਲੀਆਂ ਆ ਰਹੀਆਂ ਸੀ ਜਾਂ ਹੋਰ ਬਹੁਤ ਸੰਗਤ ਆ ਕੇ ਸੇਵਾ ਕਰ ਰਹੀ ਸੀ।
ਸੰਗਤ 10% ਵੀ ਨਹੀਂ ਹੈਗੀ ਹੁਣ।
ਹਾਂ। ਉਹਦਾ ਕਾਰਨ ਇਹ ਹੋਇਆ ਕਿ ਉਹ ਕਹਿੰਦੇ ਨੇ ਬਈ ਇਹ ਜਿਹੜਾ ਠੇਕੇ ਤੇ ਕੰਮ ਦੇ ਦਿੱਤਾ ਹੈ, ਹੁਣ ਇਹਨਾਂ ਨੇ ਆਪ ਕਰਨਾ ਹੈ ਬਈ ਹੋਰ ਸਾਨੂੰ ਕਿਸੇ ਫਾਲਤੂ ਜਾਂ ਸੰਗਤ ਦੀ ਜ਼ਰੂਰਤ ਨਹੀਂ ਹੈਗੀ। ਹੁਣ ਉਹ ਆਪਣੇ ਐਂਡ ਦੇ ਉੱਤੇ ਜਿਹੜੇ ਠੇਕੇਦਾਰ ਨੇ ਉਹ ਕੰਮ ਕਰਵਾ ਰਹੇ ਨੇ। ਬਸ ਇਹਦੇ ਬਾਰੇ ਸਾਨੂੰ ਹਜੇ ਪ੍ਰੋਪਰ ਪਤਾ ਨਹੀਂ ਹੈਗਾ ਬਈ ਕਿੱਦਾਂ ਆ। ਅਸੀਂ ਜਿੱਦਾਂ ਵੀਰਾਂ ਤੋਂ ਸੁਣਿਆ ਉੱਦਾਂ ਤੁਹਾਨੂੰ ਅਸੀਂ ਦੱਸ ਰਹੇ ਹਾਂ।
ਪਰ ਕਿਤੋਂ ਤਾਂ ਕਿਤੋਂ ਅੰਦਰ ਗਤੀ ਕਿਸੇ ਕੋਈ ਨਾ ਕੋਈ ਫੋਨ ਤੇ ਗੱਲਾਂ ਹੋਈਆਂ ਹੋਣਗੀਆਂ ਕਿ ਜਿਹੜੀ ਸੰਗਤ ਨਹੀਂ ਆਈ ਹੈਗੀ, ਨਹੀਂ ਤੇ ਸੰਗਤ ਜਿਹੜੀ ਹੈਗੀ ਆ, ਸੰਗਤ ਤੇ ਕਾਫੀ ਆ ਜਾਂਦੀ ਸੀ, ਬਿਨਾਂ ਬੁਲਾਏ ਆ ਜਾਂਦੀ ਸੀ।
ਦਿੰਦੇ ਆ ਨਾ ਪਿੱਛੇ ਨੂੰ। ਪਿੱਛੇ ਨੂੰ ਮੋੜ ਦਿੰਦੇ ਆ।
ਹਾਂਜੀ।
ਰਾਤ ਮੈਂ ਇੱਥੇ ਬੈਠਾ ਸੀਗਾ। ਹਾਂ। ਆ ਬੋਰਿਆਂ ਦੇ 9:30, 10 ਦਾ ਟਾਈਮ ਹੋਣਾ। ਉਹ ਮੁੰਡੇ ਆਉਂਦੇ ਸੀਗੇ, ਉਹ ਚਲੋ ਵੀ ਚਲੋ, ਪਿੱਛੇ ਮੁੜ ਜਾਓ।
ਨਹੀਂ, ਜਿਹੜੇ ਕੰਮ ਕਰਨ ਲਈ ਆਉਂਦੇ ਸੀ ਲੋਕਲ ਬੰਦੇ, ਉਹਨਾਂ ਨੂੰ
ਸਾਨੂੰ ਪਤਾ ਨਹੀਂ ਵੀ ਕੰਮ ਕਰਨ ਆਉਂਦੇ ਜਾਂ ਆਉਂਦੇ ਸੀਗੇ।
ਹਾਂਜੀ।
ਕੀ ਆਏ ਸੀਗੇ।
ਉਹਨਾਂ ਨੂੰ ਰੱਖਦੇ ਹੀ ਨਹੀਂ।
ਹਾਂ। ਠੀਕ ਹੈ।
ਹਾਂ।
ਤੁਹਾਡਾ ਕੀ ਨਾਮ ਹੈ ਜੀ?
ਦਲਵਾਰਾ ਸਿੰਘ।
ਪਿੰਡ?
ਬੁਰਜ ਟਹਿਲ ਦਾਸ।
ਸੰਗਤ ਤਾਂ ਇੱਥੇ ਹੈ ਹੀ ਨਹੀਂ ਗੀ ਅੱਜ, ਲੇਬਰ ਹੈ ਨਹੀਂ ਗੀ, ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ?
ਲੇਬਰ ਬਾਰੇ ਕਿਆ ਕਹਿਣਾ ਚਾਹੁੰਦੇ ਆ, ਲੇਬਰ ਇੱਥੇ ਰਾਹ ਨਹੀਂ ਹੈਗਾ ਚੱਲ ਰਿਹਾ।
ਹਾਂ।
ਕੱਲ੍ਹ ਬਣਾਇਆ ਸੀਗਾ, ਬੰਨ੍ਹ ਸੀਗਾ ਨਾਲ ਤੋਂ ਖੜਾ, ਉਹ ਡਿੱਗ
ਨਹੀਂ, ਨਹੀਂ, ਲੇਬਰ ਇੰਨੀ ਘੱਟ ਹੋਣ ਦਾ ਕਾਰਨ ਕੀ ਹੋ ਸਕਦਾ?
ਠੇਕੇ ਤੇ ਦਿੱਤਾ।
ਉਹਨਾਂ ਨੇ ਲੇਬਰ ਹੀ ਘੱਟ ਲੈਂਦੀ ਆ।
ਲੇਬਰ ਆਪੇ ਘੱਟ ਹੋਣੀ ਹੈ, ਜਾਂ ਠੇਕੇ ਤੇ ਦੇ ਦਿੱਤਾ ਤਾਂ ਫਿਰ ਲੇਬਰ ਕਿੱਦਾਂ ਆ ਜਾਊਗੀ?
ਅੱਛਾ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਅਗਲੇ ਕਹਿੰਦੇ ਹੈਗਾ ਕਿ ਜਦ ਠੇਕੇ ਤੇ ਦੇ ਦਿੱਤਾ ਕੰਮ, ਉਹ ਕਾਰਨ ਪਬਲਿਕ ਕਹਿੰਦੀ ਆ।
ਪਬਲਿਕ ਕਹਿੰਦੇ, ਹਾਂਜੀ, ਹਾਂਜੀ, ਹਾਂਜੀ।
ਇਹ ਕਾਰਨ ਬਣਿਆ ਹੈ।
ਹਾਂਜੀ, ਇਸ ਕਰਕੇ
ਇਹ ਕਾਰਨ ਬਣਿਆ ਜੀ।
ਠੀਕ ਹੈ। ਅੱਛਾ, ਨਹੀਂ, ਹੁਣ ਜਿਸ ਤਰ੍ਹਾਂ ਮੰਨ ਲਓ ਠੇਕੇ ਤੇ ਦੇ ਦਿੱਤਾ, ਇਹਦਾ ਕੋਈ ਨੁਕਸਾਨ ਹੈਗਾ ਜਾਂ ਕਿ ਜੋ ਕਿਹਾ ਗਿਆ ਜਾ ਰਿਹਾ ਹੈ ਕੋਈ ਠੇਕੇ ਤੇ ਦੇ ਦਿੱਤਾ, ਇਹਦਾ ਨੁਕਸਾਨ ਹੈ ਕਿ ਫਾਇਦਾ ਆ?
ਇਹਦਾ ਨੁਕਸਾਨ ਹੈ ਜ਼ਿਮੀਂਦਾਰਾਂ ਨੂੰ।
ਨੁਕਸਾਨ ਕਿੱਦਾਂ ਆ?
ਨੁਕਸਾਨ ਇਸ ਬੇਸ ਤੇ ਆ, ਠੇਕੇਦਾਰ ਨੇ ਲੇਬਰ ਲਾਈ ਹੋਆ ਬੜੀਆ, 50 ਬੰਦੇ ਹੋਣਗੇ, 40 ਹੋਣਗੇ।
ਹਾਂ।
ਉੱਥੇ ਪਬਲਿਕ 100, 150 ਬੰਦਾ ਕੰਮ ਕਰਦਾ।
ਕਹਿਣ ਦਾ ਮਤਲਬ ਹੈਗਾ ਕਿ ਜਦੋਂ ਆਮ ਪਬਲਿਕ ਨੂੰ ਕੰਮ ਦਿੱਤਾ ਜਾਂਦਾ ਆ ਤਾਂ ਹਜ਼ਾਰਾਂ ਦੀ ਤਾਦਾਦ ਵਿੱਚ ਇੱਥੇ ਲੋਕੀ ਆ ਜਾਂਦੇ ਆ।
ਹਾਂਜੀ, ਹਾਂਜੀ।
ਤੇ ਹੁਣ
ਇਹ ਹਜ਼ਾਰਾਂ ਦੀ ਤਾਦਾਦ 'ਚ ਦੁਨੀਆ ਆਊਗੀ ਕਿਹੜੇ ਬੇਸ ਦੇ ਨਾਲ? ਦੁਨੀਆ ਆ ਕੇ ਕੰਮ ਕਰਦੀ ਆ, ਠੇਕੇਦਾਰ ਨੇ ਪੈਸੇ ਪਵਾ ਲੈਣੇ ਆ ਆਪਣੇ ਖਾਤੇ 'ਚ।
ਕਹਿਣ ਦਾ ਮਤਲਬ ਇਹ ਘਾਲਾ ਮਾਲਾ ਹੋ ਸਕਦਾ।
ਘਾਲਾ ਮਾਲਾ ਹੋ ਸਕਦਾ।
ਇਸੇ ਕਰਕੇ ਲੋਕੀ ਘਰ 'ਚ ਬੈਠੇ ਹੋਏ ਨੇ।
ਘਾਲਾ ਮਾਲਾ ਨਹੀਂ, ਇਹ ਸਪਸ਼ਟ ਆ ਗੱਲ। ਘਾਲਾ ਮਾਲੇ ਵਾਲਾ ਕੰਮ ਹੈ ਹੀ ਨਹੀਂ। ਦੇਖੋ, ਜਦ ਜਿਹੜੀ ਹੁਣ ਸੰਗਤ ਆ ਕੇ ਸੇਵਾ ਕਰੇਗੀ, ਹਾਂ, ਉਹ ਠੇਕੇਦਾਰ ਨੇ ਮੰਨ ਲਓ ਜਿਹੜੇ ਨੇ ਕਿਸੇ ਨੇ ਠੇਕਾ ਕਰਿਆ, ਉਹ ਤਾਂ ਉਹਦਾ ਸਾਰਾ ਫਾਇਦਾ ਤਾਂ ਉਹਨੂੰ ਹੀ ਮਿਲਣਾ।
ਫਾਇਦਾ ਉਹਨੂੰ।
ਸੰਗਤ ਨੇ ਇਹ ਇਸ ਗੱਲ ਦਾ ਇਤਰਾਜ਼ ਵੀ ਕਰਿਆ ਹੋਵੇਗਾ ਕਿ ਅਸੀਂ ਫਿਰ ਕਿਉਂ ਇਹ ਸੇਵਾ ਕਰਨੀ ਜਦ ਠੇਕੇਦਾਰ ਕਹਿ ਰਿਹਾ।
ਇਹੀ ਕਾਰਨ ਹੋ ਸਕਦਾ ਕਿ ਸ਼ਾਇਦ ਕਿ ਆਏ ਨਹੀਂ ਲੋਕੀ, ਆਏ ਨਹੀਂ।
ਬਿਲਕੁਲ ਇਹੀ ਕਾਰਨ ਹੋਵੇਗਾ।
ਲੋਕੀ ਆਏ ਨਹੀਂ, ਪਰ ਇੱਕ ਗੱਲ ਹੋਰ ਆ ਭਾਜੀ, ਮੰਨ ਲਓ ਰੱਬ ਨਾ ਕਰੇ ਮੀਂਹ ਪੈ ਜਾਂਦਾ ਔਰ ਅਚਾਨਕ ਇੱਕਦਮ ਪਿੱਛੋਂ ਪਾਣੀ ਛੱਡ ਦਿੱਤਾ ਜਾਂਦਾ ਭਾਜੀ, ਤੇ ਫੇਰ ਕੀ ਇਹ ਠੇਕੇਦਾਰ ਦੀ ਜ਼ਿੰਮੇਵਾਰੀ ਹੋਏਗੀ?
ਨਾ ਆਉਣ ਦਾ ਕਾਰਨ ਇਹੀ ਹੋਵੇਗਾ। ਦੇਖੋ, ਫਿਰ ਤਾਂ ਸਭ ਦੇ ਹੱਥ ਖੜੇ ਨੇ, ਕੋਈ ਠੇਕੇਦਾਰ ਨਹੀਂ, ਕੋਈ ਕੁਛ ਨਹੀਂ। ਜਦ ਪਿੱਛੋਂ ਪਾਣੀ ਛੱਡ ਦਿੱਤਾ, ਕਿਸੇ ਦਾ ਕੀ ਵਾਸਤਾ ਜੀ?
ਹਾਂ, ਨਹੀਂ ਨਹੀਂ, ਮੰਨ ਲਓ ਕਹਿੰਦੇ ਫਿਰ ਲੇਬਰ ਦੀ ਤਾਂ ਲੋੜ ਪਏਗੀ ਨਾ।
ਲੇਬਰ ਜੇ ਲੇਬਰ ਨੂੰ ਦਿੱਤਾ ਜਾਊਗਾ ਤਦੇ ਆਊਗੀ ਜੀ।
ਹਾਂਜੀ।
ਜੇ ਲੇਬਰ ਨੂੰ ਫਿਰ ਵੀ ਇਹ ਠੇਕੇਦਾਰ ਰੋਕੂਗੇ ਵੀ ਹਾਂ ਵੀ ਅਸੀਂ ਕਰਦੇ ਹਾਂ, ਫਿਰ ਕਿੱਦਾਂ ਲੇਬਰ ਆ ਜਾਊਗੀ ਜੀ?
ਹਾਂ, ਇਹ ਹਾਂਜੀ।
ਜਿਹੜੇ ਆਪਣੇ ਸੇਵਾ ਕਰਦੇ ਉਹ ਫਿਰ ਕਿੱਦਾਂ ਆਉਣਗੇ?
ਬਹੁਤੇ ਲੋਕ ਤਾਂ ਇਸੇ ਕਰਕੇ ਹਟੇ ਆ ਵੀ ਜਿਸ ਵੇਲੇ ਅਸੀਂ ਮਾਲ ਆਈ ਜਾਂਦਾ ਪਿੰਡਾਂ 'ਚੋਂ ਸੇਵਾ ਦਾ, ਥੈਲੇ ਵੀ ਅਗਲੇ ਆਪ ਲਿਆਉਂਦੇ ਆ, ਮਿੱਟੀ ਵੀ ਅਗਲੇ ਆਪ ਲਿਆਉਂਦੇ ਆ, ਟਰਾਲੀਆਂ ਭਰ ਕੇ ਤੇ ਛੱਡ ਕੇ ਜਾਂਦੇ ਆ, ਮਾਲ ਠੇਕੇਦਾਰ ਦੇ ਖਾਤੇ ਜਾਈ ਜਾਂਦਾ।
ਸਹੀ ਗੱਲ ਹੈ ਜੀ।
ਇਸੇ ਕਰਕੇ ਲੋਕੀ ਪਿੱਛੇ ਹਟ ਗਏ ਹੋਣਗੇ।
ਪਿੱਛੇ ਹਟ ਗਏ ਲੋਕੀ। ਸੰਗਤ ਘਟ ਗਈ ਅੱਜ।
ਠੀਕ ਆ ਜੀ, ਇਹ ਤੁਸੀਂ ਜਿਹੜਾ ਹੈ ਇਹਨਾਂ ਦੀ ਗੱਲਬਾਤ ਜਿਹੜੀ ਆ ਉਹ ਤੁਹਾਨੂੰ ਅਸੀਂ ਸਾਰੀ ਦਿਖਾਈ ਹੈਗੀ ਆ। ਬਾਕੀ ਜਿਹੜੀ ਕੀ ਗੱਲਬਾਤ ਹੈ ਅਸਲ ਚੈਨਲ ਇਸ ਦੀ ਪੁਸ਼ਟੀ ਨਹੀਂ ਕਰ ਸਕਦਾ, ਇਹ ਲੋਕਾਂ ਦੇ ਆਪਣੇ ਜਿਹੜੀ ਗੱਲਬਾਤ ਹੈ।
ਬਾਕੀ ਮੁੰਡੇ ਸੇਵਾ ਵਾਲੇ ਆ, ਸੇਵਾ ਵਾਲੇ ਟਰਾਲੀਆਂ ਲੈ।
ਹੈਂ? ਕੀ ਨਾਮ है?
फुरकान।
अच्छा, कहाँ से हो?
सहारनपुर ਤੋਂ।
यहाँ पर क्या काम कर रहे हो?
ये मनी ग्रेवाल ਦੇ ਬੰਦੇ ਹੈਗੇ।
नहीं नहीं, ये ठेके पर काम है?
ठेके पे जी, दिहाड़ी पे, मनी ग्रेवाल पे।
आप वो ठेकेदार ने आपको रखा हुआ है, तो वो काम कर रहे हैं। क्या दिहाड़ी देते हैं आपको?
हाँ जी।
दिहाड़ी क्या मिलती है आपको?
सर, 1000 रुपये दिहाड़ी देते हैं, 800, 1000 रुपये बंदे के हिसाब से देते हैं जी।
बंदे के साथ। आप सभी जितने भी हैं, ये सभी ठेके पर ही?
ਵਿੱਚ ਸੇਵਾਦਾਰ ਆ ਮੁੰਡੇ, ਟਰਾਲੀਆਂ ਲੈ ਕੇ।
ਸੇਵਾਦਾਰ ਆ ਤੇ ठेके ਤੇ भी काम। कितने बंदे आपके आए होंगे ठेके पर काम करने के लिए?
25 बंदे आएंगे।
सिर्फ 25 बंदे?
जाल वाले अलग है जी कुछ।
अंदाजन कितने होंगे रला मिला के?
27-28 बंदे हैं जी अभी।
कहने का मतलब ये हुआ कि 50 से भी कम बंदे हैं।
नहीं सर, अलग अलग लेबर है ना, ये हमारी पार्टी है, हमारी है, दूसरी लेबर अलग ही है।
आपकी पार्टी के कितने बंदे हैं?
है जी, हमारी पार्टी के ना 27-28 बंदे।
मतलब ये ठेके पर काम दे दिया है?
जी।
ਮੇਰਾ ਨਾਂ ਸੁੱਖਾ ਜੀ।
ਕਿਹੜਾ ਪਿੰਡ ਆ?
ਪਿੰਡ ਈਸਾਪੁਰ ਜੀ।
ਈਸਾਪੁਰ। ਇਹ ਜਿਹੜੀ ਲੇਬਰ ਲੱਗੀ ਹੋਈ ਆ, ਇਹ ਸੇਵਾਦਾਰ ਆ ਜਾਂ ਠੇਕੇ ਤੇ ਲੱਗੀ ਹੋਈ ਆ?
ਠੇਕੇ ਤੇ।
ਠੇਕੇ ਤੇ ਲੱਗੀ ਆ। ਕਿੰਨੇ ਬੰਦੇ ਆ ਤੁਹਾਡੇ?
50-60 ਬੰਦਾ ਹੈਗਾ ਜੀ।
ਇਹ ਠੇਕੇ ਤੇ ਕਦੋਂ ਤੋਂ ਲੇਬਰ ਲੱਗੀ ਆ ਤੁਹਾਡੀ?
ਇਹ ਅੱਜ ਹੋ ਗਏ ਨੇ ਸਾਨੂੰ 5-7 ਦਿਨ ਹੋ ਗਏ ਨੇ ਜੀ।
5-7 ਦਿਨ ਹੋ ਗਏ ਠੇਕੇ ਤੇ ਲੱਗੀ ਆ।
ਹਾਂਜੀ, ਹਾਂਜੀ।
ਮੰਨ ਲਓ ਤੁਹਾਡੇ ਤਕਰੀਬਨ ਅਸੀਂ ਜੇ ਬੰਦਿਆਂ ਦੀ ਗਿਣਤੀ ਕਰੀਏ ਤਾਂ ਪਤਾ ਲੱਗਾ ਕਿ ਵੱਧ ਤੋਂ ਵੱਧ 100 ਬੰਦਾ ਹੋਏਗਾ ਤੁਹਾਡੇ ਟੋਟਲ, 50 ਤੋਂ ਅੱਵਲ ਤਾਂ ਵੱਧ ਨਹੀਂ ਹੈਗੇ। 100 ਬੰਦਾ ਵੱਧ ਤੋਂ ਵੱਧ ਠੇਕੇਦਾਰਾਂ ਦਾ ਹੋਏਗਾ। ਰੱਬ ਨਾ ਕਰੇ ਪਿੱਛੋਂ ਪਾਣੀ ਛੱਡ ਦਿੱਤਾ ਜਾਂਦਾ ਜਾਂ ਮੀਂਹ ਪੈ ਜਾਂਦਾ, ਕੀ ਇਹ ਤੁਹਾਡੀ ਇੰਨੀ ਜਿਹੜੀ ਬਹੁਤ ਘੱਟ ਲੇਬਰ ਹੈ, ਇਹ ਪਾਣੀ ਨੂੰ ਸਾਂਭ ਸਕੇਗੀ?
ਹਾਂਜੀ, ਹਾਂਜੀ। ਹਾਂ, ਸਾਂਭ ਸਕਦੀ ਜੀ।
ਸਾਂਭ ਸਕਦੇ ਆ।
ਕਿਉਂਕਿ ਸਾਡੀ ਰਾਤ ਨੂੰ ਵੀ ਨਾਈਟ ਤੇ ਬੰਦੇ ਵੀ ਚੱਲਦੇ ਨੇ ਜੀ।
ਹਾਂ।
50 ਬੰਦਾ ਨਾਈਟ ਹੁੰਦਾ ਹੈ, ਹਾਂ। 50 ਡੇ ਹੁੰਦਾ ਜੀ।
ਫਿਰ 100 ਹੀ ਬੰਦਾ ਹੋਇਆ।
100 ਹੋਇਆ ਜੀ।
100 ਬੰਦਾ ਜਿਹੜਾ ਹੈ ਏਡੇ ਬੜੇ ਦਰਿਆ ਨੂੰ ਕੀ ਠੱਲ ਪਾ ਸਕਦਾ ਹੈ?
ਪਾ ਸਕਦਾ ਹੈ। ਪਤਾ ਗੱਲ ਕੀ ਹੈ, ਹੁਣ ਥੋੜ੍ਹਾ ਜਿਹਾ ਕੰਮ ਕਰਨ ਨੂੰ ਜਗ੍ਹਾ ਵੀ ਚਾਹੀਦੀ ਹੈ। ਹੁਣ ਇੱਥੇ ਤੁਸੀਂ 500 ਬੰਦਾ ਲਿਆ ਦਿਓ ਖਿਲਾ ਕੇ, ਜੇ ਉੱਥੇ ਕੰਮ ਕਰਨ ਨੂੰ।
ਤੁਹਾਡੇ ਕਹਿਣ ਦਾ ਮਤਲਬ ਹੈ ਸਪੇਸ ਚਾਹੀਦੀ ਹੈ।
ਹਾਂ, ਸਪੇਸ ਚਾਹੀਦੀ ਹੈ।
ਸਪੇਸ ਚਾਹੀਦੀ, ਸਪੇਸ ਦੇ ਵਿੱਚ ਜਿਹੜਾ ਕੰਮ ਹੈ ਉਹ ਜਲਦੀ ਹੋਏ।
ਹਾਂਜੀ, ਹਾਂਜੀ।
ਠੀਕ ਹੈ। ਸਕਦੇ ਹਾਂ ਕਿ ਅਟੁੱਟ ਲੰਗਰ ਜਿਹੜਾ ਆ ਉਹ ਚਲਾਇਆ ਜਾ ਰਿਹਾ ਆ ਔਰ ਇਹ ਤੁਸੀਂ ਦੇਖ ਪਾ ਰਹੇ ਹੋ।
ਹਾਂਜੀ, ਫਲ ਫੂਲ ਸਭ ਕੁਝ ਮੇਰੇ ਵਿੱਚੋਂ ਪਾਇਆ ਹੈ।
ਹਾਂਜੀ। ਔਰ ਲੰਗਰ ਜਿਹੜੇ ਆ ਇੱਥੇ ਲਗਾਤਾਰ ਜਿਹੜੇ ਲੰਗਰ ਹੈਗੇ ਆ ਉਹ ਚੱਲ ਰਹੇ ਆ। ਔਰ ਤੁਹਾਨੂੰ ਅਸੀਂ ਰੋਜ਼ਾਨਾ ਜਿਹੜੀ ਕਵਰੇਜ ਹੈਗੀ ਆ, ਡੇਲੀ ਆ, ਉਹ ਦਿਖਾਉਂਦੇ ਹੈਗੇ ਆ। ਔਰ ਸੇਵਾਦਾਰਾਂ ਵੱਲੋਂ ਬਾਖੂਬੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ। ਨਾਮ ਕੀ ਹੈ ਜੀ?
ਮੇਰਾ ਨਾਮ ਸੋਹਣ ਸਿੰਘ ਹੈ ਜੀ, ਸਰਪੰਚ ਹਾਂ ਬੁਰਜ ਟਹਿਲ ਦਾਸ ਦਾ।
ਅੱਛਾ, ਬੁਰਜ ਟਹਿਲ ਦਾਸ ਤੋਂ।
ਹਾਂਜੀ।
ਹਾਂਜੀ, ਇਹ ਲੰਗਰ ਵਗੈਰਾ ਕਿੱਥੋਂ ਆ ਰਿਹਾ ਜੀ?
ਇਹ ਜੈ ਰਾਜੇ ਦੀ ਜੀ, ਕਰਪਲੀ।
ਜੈ ਰਾਜੇ ਦੀ ਜੀ, ਜੀ।
ਇਹ ਰਾਜਾ ਸਾਹਿਬ ਦੀ ਮਿਹਰਬਾਨੀ ਨਾਲ ਜੀ ਲੰਗਰ ਸਾਰਾ ਉੱਥੋਂ ਆ ਰਿਹਾ ਜੀ।
ਤੇ ਤੁਸੀਂ ਇਹ ਜ਼ਿੰਮੇਵਾਰੀ ਵੀ ਸਾਂਭੀ ਹੋਈ ਆ ਵੀ ਲੰਗਰ ਇੱਥੇ ਆਵੇ ਪਹੁੰਚਾਉਣ ਦੀ।
ਹਾਂਜੀ, ਬਸ ਉਹਨਾਂ ਦੀ ਮਿਹਰਬਾਨੀ ਹੈ ਜੀ।
ਠੀਕ।
ਰਾਜਾ ਸਾਹਿਬ ਦੇ ਸਿਰ ਤੇ ਚੱਲਦਾ ਹਾਂਜੀ, ਹਾਂਜੀ।
ਇਹ ਰਲ ਮਿਲ ਕੇ ਕੰਮ ਚੱਲ ਰਿਹਾ। ਠੀਕ ਹੈ।